ਬੋਲੇ ਸੋ ਨਿਹਾਲ, ਭਾਰਤ ਮਾਤਾ ਕੀ। Sunil Jakhar ਜੀ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਮਣੇ ਬੈਠੀ ਸਾਰੀ ਇਸ ਇਲਾਕੇ ਦੀ ਸਾਡੇ ਕਿਸਾਨ ਸਾਥੀ, ਸਾਡੇ ਵਰਕਰ ਸਾਥੀ, ਸਾਡੀਆਂ ਮਾਤਾਵਾਂ, ਭੈਣਾਂ ਤੇ ਮੰਚ ਤੇ ਸਾਡੇ 'ਚ ਮੌਜੂਦ ਉਚੇਚੇ ਤੌਰ ਤੇ ਸਾਡੇ ਕੋਲ Bjp ਦੇ ਜਨਰਲ ਸੈਕਟਰੀ ਤਰੁਣ ਚੁੱਘ ਜੀ, ਸਾਡੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਮਹਾਰਾਣੀ ਪ੍ਰਨੀਤ ਕੌਰ ਜੀ, ਭੰਡਾਰੀ ਸਾਹਿਬ, ਸਰੀਨ ਸਾਹਿਬ, ਚੀਮਾ ਸਾਹਿਬ, ਸੁਭਾਸ਼ ਸ਼ਰਮਾ ਜੀ ਤੇ ਮੰਚ ਤੇ ਬੈਠੇ ਸਾਰੇ ਹੋਰ ਸਾਡੇ ਡੀਸੀਸੀ ਪ੍ਰੈਜ਼ੀਡੈਂਟ ਸਾਹਿਬਾਨ ਤੇ ਬਾਕੀ ਸਾਰੇ ਅਹੁਦੇਦਾਰ ਸਾਹਿਬਾਨ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਮੈਂ ਸਾਰੀ ਸੰਗਤ ਦੀ ਗੱਲ ਕੀਤੀ ਹੈ, ਸਾਥੀਆਂ ਦੀ ਗੱਲ ਕੀਤੀ ਹੈ, ਸਭ ਤੋਂ ਪਹਿਲਾਂ ਮੈਂ ਮੇਰੇ ਸਾਹਮਣੇ ਬੈਠੇ ਸਾਥੀਓ, ਮੈਂ ਮਾਫੀ ਚਾਹੂੰਗਾ ਵੀ ਤੁਸੀਂ ਭੁੰਜੇ ਬੈਠੇ ਹੋ, ਪਰ ਤੁਸੀਂ ਭੁੰਜੇ ਨਹੀਂ ਬੈਠੇ। ਤੁਸੀਂ ਜਿਹੜੇ ਬੈਠੇ ਹੋ, ਤੁਸੀਂ ਸਾਡੇ ਸਿਰਾਂ ਤੇ ਦਿਲਾਂ 'ਚ ਬੈਠੇ ਹੋ। ਆ ਤੁਹਾਡਾ ਬੜੱਪਣ ਹੈ, ਕਿਉਂਕਿ ਲੀਡਰਸ਼ਿਪ ਵਾਲੇ ਈਗੋ ਇਸ਼ੂ ਇੱਕ ਪਾਸੇ ਛੱਡ ਕੇ ਤੁਸੀਂ ਲੋਕ ਪਾਰਟੀ ਵਾਸਤੇ, ਪੰਜਾਬ ਵਾਸਤੇ, ਪੰਜਾਬ ਦੇ ਕਿਸਾਨਾਂ ਵਾਸਤੇ ਇੱਥੇ ਬੈਠੇ ਹੋ। ਸਾਥੀ, ਬਹੁਤ ਸਾਰੇ ਸਾਡੇ ਸਾਰੇ ਸੂਝਵਾਨ ਨੇਤਾਵਾਂ ਨੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਖੁਲਾਸੇ ਕਰਕੇ ਰੱਖੇ ਹੈ ਕਿ ਤੁਹਾਡੇ ਤੋਂ ਵੀ ਕੋਈ ਲੁਕਿਆ ਨਹੀਂ। ਪੰਜਾਬ ਦਾ ਕਿਸਾਨ ਅਨਪੜ੍ਹ ਹੋ ਸਕਦਾ ਹੈ, ਭੋਲਾ ਹੋ ਸਕਦਾ ਹੈ, ਗਰੀਬ ਹੋ ਸਕਦਾ ਹੈ, ਪਰ ਬੇਵਕੂਫ ਹੈ ਨਹੀਂ। ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਹੈ। ਮੈਂ ਤਾਂ ਕਿਉਂਕਿ ਸਮਾਂ ਬਹੁਤ ਹੋ ਗਿਆ, ਤੁਸੀਂ ਬਹੁਤ ਸਮੇਂ ਤੋਂ ਬੈਠੇ ਹੋ, ਦੋ ਚਾਰ ਗੱਲਾਂ ਤੁਹਾਡੇ ਨਾਲ ਕਰੂੰਗਾ, ਕਿਉਂਕਿ ਜਿਸ ਪਿਛੋਕੜ ਤੋਂ ਮੈਂ ਆਨਾ, ਮੈਂ ਉਸੇ ਭਾਸ਼ਾ 'ਚ ਗੱਲ ਕਰੂੰਗਾ, ਪੇਂਡੂ ਗੱਲਬਾਤ ਕਰੂੰਗਾ। ਜੱਗਾ ਜੀ, ਸੌਰੀ, ਤੁਹਾਨੂੰ ਦੋ ਦੋ ਵਧਾਈਆਂ, ਕਿਉਂਕਿ ਇਹ ਹੁੰਦਾ ਨਾ ਜਿਹੜਾ ਵਿਆਹ 'ਚ ਜ਼ਿਆਦਾ ਕੰਮ ਕਰਦਾ ਉਹ ਦਿਸਦਾ ਨਹੀਂ, ਫਿਰ ਦਿਸਦਾ ਕਿਤੇ ਨਹੀਂ। ਇੱਕ ਤਾਂ ਤੁਹਾਨੂੰ ਇਸ ਕਾਮਯਾਬ ਜਲਸੇ ਦੀ ਵਧਾਈ ਤੇ ਦੂਜੀ ਵਧਾਈ ਮੈਨੂੰ ਹੁਣੇ ਦੱਸਿਆ ਭੰਡਾਰੀ ਸਾਹਿਬ, ਆਲ ਇੰਡੀਆ ਬਹਾਵਲਪੁਰ ਸਮਾਜ ਦੇ ਪ੍ਰਧਾਨ ਚੁਣੇ ਗਏ ਹੈ ਤੇ ਬਹੁਤ ਬਹੁਤ ਤੁਹਾਨੂੰ ਸਮਾਜ ਨੂੰ ਬਹੁਤ ਬਹੁਤ ਵਧਾਈ। ਮੈਂ ਗੱਲ ਕਰ ਰਿਹਾ ਸੀ ਵੀ ਅੱਜ ਕਹਿੰਦੇ ਇੱਕ ਕਿਸਾਨ ਕੋਈ ਜੱਟ ਭਰਾ ਸਾਡਾ ਮੇਲੇ ਜਾ ਵੜਿਆ ਤੇ ਜਦੋਂ ਮੇਲੇ ਤੋਂ ਮੁੜ ਕੇ ਆਇਆ, ਘਰ ਵਾਲੇ ਪੁੱਛਣ ਲੱਗੇ ਮੇਲਾ ਕਿਵੇਂ ਸੀਗਾ? ਕਹਿੰਦਾ ਕਾਹਦਾ ਮੇਲਾ ਸੀਗਾ, ਕਿ ਉਹਦੇ ਮੋਢੇ ਤੇ ਕਮਲੀ ਸੀਗੀ, ਉਹ ਕਿਸੇ ਨੇ ਚੱਕ ਲਈ, ਭੀੜ ਭਾੜ 'ਚ ਪਤਾ ਨਹੀਂ ਲੱਗਿਆ। ਕਹਿੰਦਾ ਕਾਹਦਾ ਮੇਲਾ ਸੀਗਾ, ਮੇਰੇ ਵਾਲੀ ਭੂਰੀ ਤੇ ਕੱਟ ਸੀਗਾ। ਆਹ ਸਾਰੇ ਦਾ ਸਾਰਾ ਮਸਲਾ ਹੈ ਨਾ ਸਾਹਿਬ। ਆ ਕੋਈ ਇਹਦਾ ਨਾਮ ਬਦਲ ਦਿਓ, ਕੋਈ land policing land pooling policy ਕਹਿ ਦਿਓ, ਚਾਹੇ ਉਹਦਾ ਨਾਮ ਕੇਜਰੀਵਾਲ ਪਾ ਦਿਓ, ਚਾਹੇ ਉਹਦਾ ਨਾਮ ਡੋਨਲਡ ਟਰੰਪ ਪਾ ਦਿਓ, ਆ ਵੱਜਣੀ ਕਿਸਾਨ ਤੇ ਸਾਹਿਬ ਆ ਕੇ। ਇੱਥੇ ਕੇਜਰੀਵਾਲ ਹੋਰੀ ਪਏ ਐ, ਉੱਥੇ ਅਮਰੀਕਾ 'ਚ ਡੋਨਲਡ ਟਰੰਪ ਲੱਗਿਆ। ਸਾਡੇ ਪਿੰਡਾਂ 'ਚ ਕਹਾਵਤ ਹੈ, ਕਹਿੰਦਾ ਰੱਬ ਵੀ ਦਿਖਦਾ ਸਭ ਤੋਂ ਪਹਿਲਾਂ ਕਿਸਾਨ ਤੇ। ਆ ਜਿਹੜਾ ਮੀਂਹ ਹੋਈ ਜਾਂਦਾ ਹੈ, ਆ ਜਿਹੜੇ ਬੱਦਲ ਫਟੀ ਜਾਂਦੇ ਐ, ਫੈਕਟਰੀਆਂ ਵਾਲਿਆਂ ਦਾ ਇੰਨਾ ਕੁਝ ਨਹੀਂ ਵਿਗੜਨਾ, ਜਿਹੜੀ ਕਿਸਾਨ ਦੀ ਫਸਲ ਖੇਤ 'ਚ ਖੜੀ ਉਹਨੂੰ ਪੁੱਛੋ ਉਹਦੇ ਨਾਲ ਕੀ ਵਰਤਦਾ। ਰੱਬ ਤਾਂ ਰੱਬ, ਕੀੜੀ ਵੀ ਨੁਕਸਾਨ ਕਿਸੇ ਦਾ ਕਰਦੀ ਹੈ ਤਾਂ ਕਿਸਾਨ ਦਾ ਕਰਦੀ ਹੈ। ਉਹਨਾਂ ਹਾਲਾਤਾਂ 'ਚ ਆ ਜੋ ਕੁਝ ਤੁਹਾਡੇ ਸਾਹਮਣੇ ਹੋਇਆ, ਇਹਦੇ ਨਾਮ ਬਦਲੇ ਗਏ ਹੈ ਸਾਹਿਬ। ਮੈਂ ਤਾਂ ਇੱਕੋ ਅਪੀਲ ਕਰਨ ਆਇਆ ਤੁਹਾਨੂੰ, ਚੰਗਾ ਮਾੜਾ ਆਪ ਪਛਾਣਨਾ ਪਊਗਾ ਸਾਹਿਬ, ਕਿਸੇ ਨੇ ਬਾਹਰੋਂ ਆ ਕੇ ਬਾਂਹ ਨਹੀਂ ਫੜਨੀ। ਆ ਜਿਹੜੇ ਆ ਪਾਲਿਸੀ ਲੈ ਕੇ ਆਏ ਆ, so called land pooling policy, ਕੌਣ ਲੈ ਕੇ ਆਇਆ? ਉਹੀ ਲੋਕ ਲੈ ਕੇ ਆਏ ਨਾ ਜਿਨ੍ਹਾਂ ਨੂੰ ਆਪਾਂ ਬਾਨਵੇਂ ਸੀਟਾਂ ਦੇ ਕੇ ਇੱਥੇ ਭੇਜਿਆ ਸੀਗਾ। ਇਹਨਾਂ ਨੂੰ ਸੱਤਾ ਦਿੱਤੀ ਕਿਹਨੇ? ਆਪਾਂ ਦਿੱਤੀ, ਸਭ ਪੰਜਾਬ ਦੇ ਲੋਕਾਂ ਨੇ ਦਿੱਤੀ। ਹੁਣ ਭੁਗਤ ਕੌਣ ਰਿਹਾ? ਪੰਜਾਬ ਦੀ ਜਨਤਾ ਭੁਗਤ ਰਹੀ ਹੈ। ਸ਼ਰਮਾ ਜੀ ਕਹਿ ਰਹੇ ਸੀਗੇ, ਕਹਿੰਦੇ ਰੋਡਵੇਜ਼ ਹੜਤਾਲ ਤੇ, ਟੀਚਰ ਹੜਤਾਲ ਤੇ, ਠੇਕੇ ਵਾਲੇ ਕਰਮਚਾਰੀ ਹੜਤਾਲ ਤੇ। ਕਰਮਚਾਰੀ ਹੜਤਾਲ ਤੇ ਨਹੀਂ ਸਾਹਿਬ, ਆ ਮੰਨ ਲਾ ਤਾਂ ਸਰਕਾਰ ਹੜਤਾਲ ਤੇ ਹੈ, ਠੇਕੇ ਤੇ ਸਰਕਾਰ ਠੇਕੇ ਤੇ ਦੇ ਰੱਖੀ ਹੈ। ਮੈਨੂੰ ਅੱਜ ਗਿਲਾ ਕੇਜਰੀਵਾਲ ਤੋਂ ਹੈ ਨਹੀਂ ਸਾਹਿਬ। ਕੇਜਰੀਵਾਲ ਸਾਡਾ, ਉਹ ਕਹਿੰਦਾ ਫਿਲਮ ਆਈ ਸੀ ਆਪ ਹਮਾਰੇ ਹੈ ਕੌਣ। ਕੇਜਰੀਵਾਲ ਸਾਡਾ ਲੱਗਦਾ ਕੀ ਹੈ, ਮੈਨੂੰ ਆਹ ਦੱਸੇ ਸਾਹਿਬ ਕੇਜਰੀਵਾਲ ਸਾਹਿਬ। ਅਸੀਂ ਤਾਂ ਵੋਟਾਂ ਨਹੀਂ ਪਾਈਆਂ ਕੇਜਰੀਵਾਲ ਸਾਹਿਬ ਹੋਰਾਂ ਨੂੰ, ਅਸੀਂ ਤਾਂ ਵੋਟਾਂ ਇਹਨਾਂ ਨੂੰ ਪਾਈਆਂ ਸੀਗੀਆਂ ਭਗਵੰਤ ਮਾਨ ਹੋਰਾਂ ਨੂੰ। ਕਹਿੰਦਾ ਬੁਲਾ ਬਿਨਾਂ ਬੁਲਾਇਓ ਬੋਲਦਾ ਕਿਉਂ ਨਹੀਂ? ਮੈਂ ਵੀਡੀਓ ਦੇਖ ਰਿਹਾ ਸੀ ਪਰਸੋਂ, ਇਹਨਾਂ ਦੇ ਸਿਸੋਦੀਆ ਸਾਹਿਬ ਕਹਿ ਰਹੇ ਸੀ ਅਸੀਂ ਡਾਂਗਾ ਕੱਢ ਲਾਂਗੇ, ਸਿਰ ਫੋੜ ਦਿਆਂਗੇ, ਪੈਸੇ ਵੰਡਾਂਗੇ, ਝੂਠ ਬੋਲਾਂਗੇ, ਲੜਾਈ ਕਰਾਵਾਂਗੇ, ਦੰਗੇ ਕਰਾਵਾਂਗੇ। ਉਹ ਤਾਂ ਬੋਲਣ ਸੋ ਬੋਲਣ ਸਾਹਿਬ, ਇੱਥੇ ਬੈਠੇ ਸੀਗੇ ਭਗਵੰਤ ਮਾਨ ਹੋਰੀ, ਸਾਹਮਣੇ ਬੈਠੇ ਐ, ਦੰਦ ਦੰਦ ਕੱਢੀ ਜਾਂਦੇ ਸਾਹਿਬ। ਆ ਚੀਫ ਮਿਨਿਸਟਰ ਹੈ ਸਾਹਿਬ।
ਸਰਕਾਰ ਠੇਕੇ ਤੇ ਦੇਤੀ। ਨਾਲ ਉਹਨਾਂ ਦੇ ਪ੍ਰਧਾਨ ਬੈਠੇ ਸੀ ਅਮਨ ਅਰੋੜਾ ਜੀ, ਦੋਨੋਂ ਬੈਠੇ ਐ ਝਾਕੀ ਜਾਂਦੇ ਆ, ਟਿਮਰ ਟਿਮਰ ਜੀ ਉਹਦੇ ਕੋਲ ਬੋਲ, ਉਹ ਬੋਲੀ ਜਾਂਦੇ ਆ, ਉਹ ਦੋਨੋਂ ਝਾਕੀ ਜਾਂਦੇ ਆ। ਅੱਜ ਇੱਕ ਜਗ੍ਹਾ ਜੀ ਵੀਡੀਓ ਆਈ ਨਵੀਂ, ਅੱਜ ਮੈਨੂੰ ਹੁਣੇ ਕਿਸੇ ਨੇ ਭੇਜੀ, ਉਹਦੇ 'ਚ ਭਗਵੰਤ ਮਾਨ ਜੀ ਦਾ ਇੱਕ ਕਿਸੇ ਸ਼ੋਅ 'ਚ, ਉਹਨਾਂ ਦਾ ਜਲਸਾ ਨਹੀਂ ਹੁੰਦਾ, ਸ਼ੋਅ ਹੁੰਦਾ ਸਭ, ਕਿਉਂਕਿ ਉਹਨਾਂ ਦਾ ਜਿਹੜਾ ਪਿਛੋਕੜ ਆ ਉਸ ਕਿਸਮ ਦਾ ਹੀ ਹੈ, ਸ਼ੋਅ ਹੀ ਕਰਦੇ ਆ। ਉਸ 'ਚ ਕਹਿ ਰਹੇ ਆ ਸਾਡੇ ਪੰਜਾਬ ਦੀ ਕ੍ਰਿਕਟ ਦੀ ਟੀਮ ਦੀ, ਵੂਮਨ ਟੀਮ ਦੀ ਕਪਤਾਨ ਵੀ ਪੰਜਾਬਣ ਹੈ, ਸਾਡੀ ਪੰਜਾਬ ਦੀ ਕ੍ਰਿਕਟ ਟੀਮ ਦਾ ਕੈਪਟਨ ਵੀ ਪੰਜਾਬੀ ਹੈ, ਸਾਡੀ ਬਾਸਕਟਬਾਲ ਪੰਜਾਬ ਦੀ ਟੀਮ ਹੈ ਉਹਦਾ ਵੀ ਕੈਪਟਨ ਪੰਜਾਬੀ ਹੈ। ਮੈਂ ਭਗਵੰਤ ਮਾਨ ਜੀ ਨੂੰ ਪੁੱਛਦਾ, ਭਗਵੰਤ ਮਾਨ ਜੀ, ਟੀਮਾਂ ਦਾ ਹਾਕੀ, ਬਾਸਕਟਬਾਲ, ਕ੍ਰਿਕਟ ਦੇ ਤਾਂ ਪੰਜਾਬੀ ਹੈਗੇ, ਸਾਡਾ ਮੁੱਖ ਮੰਤਰੀ ਪੰਜਾਬੀ ਹੈ ਜਾਂ ਨਹੀਂ? ਮੈਨੂੰ ਆਹ ਦੱਸੋ, ਕਿਉਂਕਿ ਪੰਜਾਬੀ ਅਣਖ ਵਾਸਤੇ ਜਾਣੇ ਜਾਂਦੇ ਆ ਸਾਹਿਬ। ਭਗਵੰਤ ਮਾਨ ਜੀ, ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਭਜਾਓ ਇਹਨਾਂ ਧਾੜਵੀਆਂ ਨੂੰ ਜਿਹੜੇ ਸਿਰ ਤੇ ਲਿਆ ਕੇ ਬਿਠਾ ਰੱਖੇ ਐ। ਆ ਲੈਂਡ ਪੁਲਿਸਿੰਗ ਪਾਲਿਸੀ ਲਿਆ ਕੇ ਲਿਆਇਆ ਕੌਣ ਹੈ ਸਾਹਿਬ? ਮੈਂ ਕੋਈ ਭੂਮਿਕਾ ਨਹੀਂ ਬਣਾ ਰਿਹਾ, ਤੁਹਾਨੂੰ ਕੋਈ ਬੇਵਕੂਫ ਗੋਲੀਆਂ ਨਹੀਂ ਵੰਡ ਰਿਹਾ ਮੈਂ। ਪਾਲਿਸੀ ਲੈ ਕੇ ਕੌਣ ਆਇਆ? ਕੈਬਨਿਟ ਨੇ ਫੈਸਲਾ ਕੀਤਾ ਵੀ ਆ ਜਿਹੜੇ ਫੈਸਲੇ ਐ ਚੀਫ ਸੈਕਟਰੀ ਕਰੂਗਾ, ਚੀਫ ਮਿਨਿਸਟਰ ਨਹੀਂ ਕਰੂਗਾ, ਚੀਫ ਸੈਕਟਰੀ ਕਰੂਗਾ। ਚੀਫ ਮਿਨਿਸਟਰ ਲਾਇਆ, ਚੀਫ ਸੈਕਟਰੀ ਲਾਇਆ ਕਿਹਨੇ? ਕੇਜਰੀਵਾਲ ਸਾਹਿਬ ਨੇ। ਲਾਇਆ ਕਿਹਨੇ? ਸਿਸੋਦੀਆ ਜੀ ਨੇ। ਸਤਿੰਦਰ ਜੈਨ ਆਏ ਬੈਠੇ ਆ, ਲਿਆਇਆ ਕੌਣ? ਕੇਜਰੀਵਾਲ ਸਾਹਿਬ। ਤੇ ਸਾਡੇ ਮੁੱਖ ਮੰਤਰੀ ਦਾ ਕੀ ਰੋਲ ਹੈ? ਮੁੱਖ ਮੰਤਰੀ ਸਾਹਿਬ ਬੋਲਦੇ ਕਿਉਂ ਨਹੀਂ? ਮੈਨੂੰ ਇਸ ਗੱਲ ਦਾ ਗਿਲਾ ਹੈ ਸਾਹਿਬ। ਤੁਸੀਂ ਵੀ ਗੱਲਾਂ ਕਰਦੇ ਸੀਗੇ ਪੰਜਾਬ ਦੀਆਂ, ਹੁਣ ਕਹਿੰਦੇ ਆ, ਹੁਣ ਸੁਤੰਤਰਤਾ ਦਿਵਸ ਤੇ ਪੰਦਰਾਂ ਅਗਸਤ ਨੂੰ ਬੋਲ ਰਹੇ ਸੀਗੇ, ਕਹਿੰਦੇ ਸਾਨੂੰ ਇੱਕ ਮੌਕਾ ਹੋਰ ਦਿਓ। ਬੁਰਾ ਨਾ ਮੰਨਿਓ ਸਾਹਿਬ, ਤੁਸੀਂ ਚੁੱਘ ਸਾਹਿਬ ਕਿਤੇ ਜਾ ਕੇ ਦਿੱਲੀ ਕਹਿ ਰਹੇ ਹੋ ਵੀ Sunil Jakhar ਦਾ ਪਾਰਟੀ ਦੀ ਜੜ੍ਹਾਂ ਵੱਢੀ ਜਾਂਦਾ ਹੈ, ਪਰ ਮੈਂ ਇੱਕ ਨੁਸਖਾ ਦੱਸਣ ਲੱਗਿਆ ਭਗਵੰਤ ਮਾਨ ਜੀ ਨੂੰ ਵੀ ਜੇ ਮੁੜ ਕੇ ਮੁੱਖ ਮੰਤਰੀ ਬਣਨਾ ਹੈ ਨਾ, ਮੈਂ ਦੱਸਦਾ ਕੀ ਕਰੋ। ਲੈ ਸਵੇਰੇ ਵਿਜੀਲੈਂਸ ਦੀ ਰੇਡ ਮਾਰੋ ਇਹਦੇ, ਇਹ ਜਿਹੜੇ ਤੁਸੀਂ ਦੱਸ ਰਹੇ ਨਹੀਂ ਕਿਹੜੀ ਕੋਠੀ 'ਚ ਪੈਸੇ ਜਾਂਦੇ ਆ, ਉਹਨਾਂ ਕੋਠੀਆਂ ਤੇ ਰੇਡ ਮਾਰੋ, ਕੋਈ ਵੈਭਵ ਜੀ ਦੇ, ਕੋਈ ਨਈਅਰ ਸਾਹਿਬ ਦਾ, ਕੋਈ ਫਲਾਣਾ ਸਾਹਿਬ ਹੈ, ਸਵੇਰੇ ਰੇਡ ਮਾਰੋ। ਜੇ ਸਵੇਰੇ ਪੰਜਾਬ ਦੇ ਲੋਕ ਤੁਹਾਨੂੰ ਸਿਰ ਤੇ ਨਾ ਚੱਕ ਲੈਣ, ਸਵੇਰੇ ਚੱਕ ਲੈਣਗੇ ਸਾਹਿਬ। ਤੁਸੀਂ ਤਾਂ ਲੱਖ ਫੜਿਆ ਵੀ ਰਣਜੀਤ ਸਿੰਘ ਗਿੱਲ, ਉਹ ਗਿਲਕੋ ਵਾਲਾ ਬੀਜੇਪੀ 'ਚ ਲੱਗਿਆ, ਉਹਦੇ ਸਵੇਰੇ ਰੇਡ ਮਾਰ ਦਿਓ ਸਾਹਿਬ। ਆਹ ਲੋਕਤੰਤਰ ਹੈ, ਇਹਦੇ ਵਾਸਤੇ ਲੜਾਈ ਲੜੀ ਸੀਗੀ ਵੀ ਸੁਤੰਤਰਤਾ ਲੈ ਕੇ ਆਵਾਂਗੇ, ਆਪਣੀ ਆਜ਼ਾਦੀ ਲੈ ਕੇ ਆਵਾਂਗੇ, ਵੋਟਾਂ ਦਾ ਅਧਿਕਾਰ ਦਿਆਂਗੇ। ਆਹ ਕਿਸਾਨਾਂ ਦੀ ਜਿਹੜੀ ਲੜਾਈ ਹੈ ਸਾਹਿਬ, ਮੈਂ ਕਿਸਾਨਾਂ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਸਾਹਿਬ, ਚਾਹੇ ਕਿੰਨਾ ਹੀ ਅਸੀਂ ਜਾ ਕੇ, ਚੁੱਗ ਸਾਹਿਬ ਆਪਾਂ ਹੀ ਗਏ ਸੀਗੇ, ਜਾ ਕੇ ਗਵਰਨਰ ਸਾਹਿਬ ਨੂੰ ਸਭ ਤੋਂ ਪਹਿਲਾਂ ਜਾ ਕੇ ਮਿਲੇ ਆ, ਉੱਥੇ ਸਾਰੀਆਂ ਗੱਲਾਂ ਹੋ ਗਈਆਂ। ਮੈਂ ਕੋਈ ਇੱਥੇ ਆਪਣੀ ਪਿੱਠ ਥਪਥਪਾਉਣ ਨਹੀਂ ਆਇਆ, ਆ ਤੁਹਾਡੇ ਕਰਕੇ, ਤੁਹਾਡੇ ਵਿਰੋਧ ਕਰਕੇ ਹੈ। ਤੇ ਇੱਕ ਰਾਜ ਹੋਰ ਵੀ ਹੈ, ਇਹ ਯੂਜ਼ ਐਂਡ ਥਰੋ ਪਾਲਿਸੀ। ਜਦੋਂ ਇਹਨਾਂ ਨੂੰ ਲੋੜ ਸੀਗੀ ਉਦੋਂ ਉਹਨਾਂ ਨੇ ਕਿਸਾਨਾਂ ਦਾ ਨਾਮ ਵਰਤ ਕੇ, ਆ ਰਾਜਪੁਰੇ ਖੜੇ ਆਪਾਂ, ਸ਼ੰਭੂ ਬਾਰਡਰ ਇੱਥੋਂ ਫਤਿਹ ਜੀ ਕਿੰਨਾ ਹੈ? ਦਸ ਕਿਲੋਮੀਟਰ ਹੈ, ਦਸ ਹੀ ਹੈ। ਉੱਥੇ ਕਿਸਾਨਾਂ ਦਾ ਨਾਂ ਲੈ ਕੇ ਉਹ ਸਾਰੀ ਸੜਕ ਬੰਦ ਕਰਾ ਰੱਖੀ ਸੀਗੀ, ਸਾਰੇ ਚੀਕਾਂ ਮਾਰੀ ਜਾਂਦੇ ਸੀ। ਮੈਂ ਇੱਥੇ ਚਾਹ ਚੂ ਪੀਣ ਵਾਸਤੇ ਤੁਹਾਡੇ ਇੱਥੇ ਢਾਬੇ ਤੇ, ਸਾਡੇ ਉਹ ਚੀਮਾ ਹਵੇਲੀ ਵਾਲੇ ਮੇਰੇ ਬੇਲੀ ਆ, ਉਹਨਾਂ ਕੋਲ ਮੈਂ ਬੈਠ ਕੇ ਚਾਹ ਚੂ ਪੀਣਾ, ਚੀਕਾਂ ਮਾਰਦੇ ਸੀ ਚੀਮਾ ਸਾਹਿਬ ਔਰ ਚੀਕਾਂ ਮਾਰਦੇ ਸੀ ਜੀ ਕੰਮ ਕੁਮ ਖਤਮ ਹੋ ਗਿਆ। ਤੇ ਜਦੋਂ ਤਾਈਂ ਤਾਂ ਉਹਨਾਂ ਦਾ ਲਾਟੂ ਠੀਕ ਕੁੱਕਦਾ ਰਿਹਾ ਵੀ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਨਾਲ ਆ, ਤਾਂ ਜਿੱਦਣ ਆ ਗਿਆ ਲੁਧਿਆਣੇ ਵਾਲਾ ਬਾਈ ਇਲੈਕਸ਼ਨ, ਬਿੱਟੂ ਜੀ ਉੱਠ ਕੇ ਜਾ ਵੜੇ, ਉਹਨਾਂ ਨੂੰ ਪੁੱਛਣਾ ਸੀਗਾ। ਜਿੱਦਣ ਆ ਗਿਆ ਇਲੈਕਸ਼ਨ, ਆਹੀ ਪੰਜਾਬ ਭਵਨ ਹੈ ਤੇ ਆਹੀ ਕਿਸਾਨ ਆਗੂ ਸੀਗੇ, ਚੱਕ ਕੇ ਬਾਹਰ ਮਾਰੇ, ਕਹਿੰਦੇ ਬਾਹਰ ਨਿਕਲੋ ਇੱਥੋਂ। ਤੇ ਆਹੀ ਤੁਹਾਡੇ ਨਾਲ ਹੋਣੀ ਹੈ, ਆ ਫੇਰ ਹੋਈ ਹੈ। ਆਪਾਂ ਆਪਸ 'ਚ ਖੁਸ਼ ਹੋਈ ਜਾਂਦੇ ਆ ਵੀ ਅਸੀਂ ਲੈਂਡ ਪੁਲਿਸਿੰਗ ਪੋਲੀ ਪੂਲਿੰਗ ਪਾਲਿਸੀ ਵਾਪਸ ਕਰਾਤੀ। ਇਹਦੇ ਪਿੱਛੇ ਵੀ ਰਾਜ਼ ਹੈ। ਬਹੁਤ ਸ਼ਾਤਿਰ ਲੋਕ ਹੈ ਦਿੱਲੀ ਵਾਲੇ ਜਿਹੜੇ ਆਏ ਬੈਠੇ ਹੈ। ਇਹਨਾਂ ਨੇ ਦੇਖਿਆ ਵੀ ਅਸੀਂ ਤਾਂ ਜ਼ਿਲ੍ਹਾ ਪ੍ਰੀਸ਼ਦ ਵਾਲਾ ਇਲੈਕਸ਼ਨ ਆਉਣ ਵਾਲੇ ਹੈ, ਬਲਾਕ ਸੰਮਤੀਆਂ ਦੇ ਇਲੈਕਸ਼ਨ ਆਣੇ ਹੈ, ਇਹਨਾਂ ਨੂੰ ਪਿੰਡਾਂ 'ਚ ਵੜਨ ਕਿਹਨੇ ਦੇਣਾ ਸੀ ਸਾਹਿਬ? ਵੜਨ ਦਿੰਦੇ ਪਿੰਡ 'ਚ ਤੁਹਾਡੇ? ਕੋਈ ਵੜਨ ਦਿੰਦਾ ਇਹਨਾਂ ਨੂੰ ਪਿੰਡਾਂ 'ਚ? ਆਹ ਲੈਂਡ ਪੁਲਿਸਿੰਗ ਪੁਲਿਸ ਵਾਪਸ ਹੋ ਗਈ ਸਾਹਿਬ। ਇਸ ਕਰਕੇ ਮੈਂ ਕਹਿ ਰਿਹਾ, ਪਛਾਣੋ, ਨਾ ਤਾਂ ਸ਼ਹਿਰੀਆਂ ਦੇ ਹੱਕ 'ਚ ਜਿਹੜੇ ਕਹਿੰਦੇ ਵੀ ਅਸੀਂ ਉੱਥੇ ਬਿਲਡਿੰਗਾਂ ਇਮਾਰਤਾਂ 'ਚ ਚਾਵਾਂਗੇ, ਨਾ ਉਹਨਾਂ ਦੇ ਹੱਕ 'ਚ, ਨਾ ਕਿਸਾਨਾਂ ਦੇ ਹੱਕ 'ਚ। ਅਗਰ ਕਿਸਾਨਾਂ ਦੇ ਹੱਕ 'ਚ ਕੋਈ ਨਿੱਤਰਿਆ ਸਾਹਿਬ, ਅੱਜ ਦਾ ਅਮਰੀਕਾ ਅੱਜ ਨਵਾਂ ਥਾਣੇਦਾਰ ਨਿਕਲ ਕੇ ਆਇਆ ਡੋਨਲਡ ਟਰੰਪ ਸਾਹਿਬ, ਉਹਦੇ ਸਾਹਮਣੇ ਕਿਹਨੇ ਹਿੱਕ ਡਾਹੀ ਹੈ? ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਹਿੱਕ ਡਾਹੀ ਹੈ ਵੀ ਮੈਂ ਕਿਸਾਨਾਂ ਤੇ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਭਰਾਵਾਂ ਦੇ ਹਿੱਤਾਂ ਦੇ ਅੱਗੇ ਮੈਂ ਗੋਡੇ ਨਹੀਂ ਟੇਕਣੇ। ਬੜੀ ਕੀਮਤ ਚੁਕਾਣੀ ਪਊਗੀ ਉਹਦੀ। ਐਡੇ ਵੱਡੇ ਤਾਕਤ ਨਾਲ ਜਦੋਂ ਮੱਥਾ ਲਾਈਦਾ, ਕੀਮਤਾਂ ਚੁਕਾਣੀਆਂ ਪੈਣਗੀਆਂ, ਪਰ ਕਿਹਦੇ ਵਾਸਤੇ? ਕਿਸਾਨਾਂ ਵਾਸਤੇ। ਮੈਂ ਕਿਸਾਨ ਆਗੂਆਂ ਨੂੰ ਜਿਹੜੇ ਕੱਲ੍ਹ ਤਾਈਂ ਪਾਠ ਪੜ੍ਹਾਉਂਦੇ ਸੀਗੇ, ਕਹਿੰਦੇ ਜੀ ਡਬਲਯੂ ਟੀ ਓ ਸਾਈਨ ਕਰਤੀ, ਹਿੰਦੁਸਤਾਨ ਨੇ ਕਿਸਾਨਾਂ ਦਾ ਹੱਕ ਮਾਰਿਆ ਗਿਆ, ਉਹ ਅਮਰੀਕਾ ਨੇ ਡਬਲਯੂ ਟੀ ਓ ਚਿੱਤੜੇ ਚਿੱਤੜੇ ਕਰਕੇ ਸਿੱਟੀ ਪਈ ਆ, ਪੁੱਛਦਾ ਹੀ ਨਹੀਂ। ਕਹਿੰਦਾ ਇੱਥੇ ਗੱਲ ਕਰੋ, ਸੌਦਾ ਕਰੋ, ਡੀਲ ਕਰੋ, ਡੀਲ ਕਰੋ ਮੇਰੇ ਨਾਲ। ਕਹਿੰਦਾ ਜਿਸਕੀ ਲਾਠੀ ਉਸਕੀ ਭੈਂਸ। ਤੇ ਸਾਨੂੰ ਗੁਰੂ ਸਾਹਿਬ ਨੇ ਕੀ ਸਿਖਾਇਆ ਹੈ? ਗੁਰੂ ਸਾਹਿਬ ਨੇ ਸਾਨੂੰ ਕੀ ਸੇਧ ਦਿੱਤੀ ਹੈ ਪੰਜਾਬੀਆਂ ਨੂੰ? ਜ਼ਬਰ ਨਹੀਂ ਝੇਲਦੇ ਸਾਹਿਬ। ਖਾਲਸਾ ਦਾ ਸਜਾਇਆ ਜ਼ਬਰ ਦੇ ਖਿਲਾਫ ਸੀਗਾ, ਧੱਕੇ ਦੇ ਖਿਲਾਫ ਨਹੀਂ ਹੋਣ ਦਿੰਦੇ। ਅਗਰ ਮੈਂ ਸਮਝਦਾ ਕੋਈ ਸੱਚਾ ਅਨਿਆਈ ਹੈ, ਭਗਵੰਤ ਮਾਨ ਹੋਰਾਂ ਦਾ ਲੋਕ ਆਧਾਰ ਕਾਰਡ ਪੁੱਛਣ ਲੱਗ ਜਾਣਗੇ ਵੀ ਤੂੰ ਪੰਜਾਬੀ ਵੀ ਹੈ ਕਿ ਨਹੀਂ, ਬੋਲ ਕੇ ਦਿਖਾ। ਅਗਰ ਮੈਂ ਸਮਝਦਾ ਚਾਹੇ ਸਿਰ ਤੇ ਦਸਤਾਰ ਹੈ ਨਹੀਂ, ਨਰਿੰਦਰ ਮੋਦੀ ਨੇ ਪੰਜਾਬੀਆਂ ਵਾਲੀ ਗੱਲ ਕਰਕੇ ਦਿਖਾਈ ਹੈ ਵੀ ਆਹ ਲੈ ਵੀ ਆਸਤਾ ਖੜੇ ਅਸਤਾ ਆਹ ਇੱਕ ਡਾਈ ਪਈ ਸਾਡੇ ਕਿਸਾਨ ਦੇ ਇੱਥੇ ਰੁਲ ਜੂਗਾ ਸਾਹਿਬ। ਅਮਰੀਕਾ ਦਾ ਉਹ ਬੈਠਾ ਹੈ, ਮੈਨੂੰ ਪਤਾ ਹੈ। ਇੱਥੇ ਗੱਲ ਹੋਈ ਸੀ ਕਿ ਕਿਉਂਕਿ ਸਾਡੇ ਦਾ ਝੋਨਾ ਹੁੰਦਾ ਨਹੀਂ, ਸਾਡੇ ਤਾਂ ਹੁੰਦਾ ਕੀਨੋ। ਆ ਪਾਕਿਸਤਾਨ ਵਾਲਾ ਕੀਨੋ ਆਉਣ ਲੱਗਿਆ ਸੀ, ਉਸ ਦਿਨ ਚੀਕਾਂ ਨਿਕਲ ਗਈਆਂ ਸੀ ਸਾਡੀਆਂ। ਤੇ ਜਿੱਦਣ ਇੱਥੇ ਸੇਬ ਆ ਗਿਆ, ਹਿਮਾਚਲ ਵਾਲਿਆਂ ਦੇ ਚੀਕਾਂ ਨਿਕਲਣ ਲੱਗੀਆਂ। ਜਿੱਦਣ ਇੱਥੇ ਆ ਦੂਜੀਆਂ ਫਸਲਾਂ ਇੱਥੇ ਆਉਣ ਲੱਗੀਆਂ, ਸਾਰਿਆਂ ਦੇ ਚੀਕਾਂ ਨਿਕਲ ਜਾਣਗੀਆਂ। ਕੋਈ ਕੱਲੇ ਇਸਤੇਮਾਲ, ਅੱਜ ਤੱਕ ਕੋਈ ਵੋਟ ਹੈ ਨਹੀਂ, ਅੱਜ ਤੱਕ ਕਿਸੇ ਨੂੰ ਵੋਟ ਦੀ ਲੋੜ ਨਹੀਂ ਉਹਨਾਂ ਨੂੰ ਤਾਂ ਮੋਦੀ ਜੀ ਨੂੰ। ਆ ਤਾਂ ਹੁਣੇ ਬਣ ਕੇ ਹਟੇ ਐ, ਪਿਛਲੇ ਚੌਵੀ 'ਚ ਬਣੇ ਐ, ਅੱਜ ਤਾਈਂ ਤਾਂ ਉਨੱਤੀ 'ਚ ਜਾ ਕੇ ਵੋਟਾਂ ਪੈਣੀਆਂ। ਉਹ ਸਿੰਗ ਫਸਾਏ ਪਏ ਸਾਹਿਬ। ਜਦੋਂ ਸਿੰਗ ਫਸਦੇ ਆ ਨਾ ਸਾਹਿਬ, ਉਦੋਂ ਕਹਿੰਦੇ ਨਾ ਵੜੇਵੇਂ ਖਾਣੀ ਨਹੀਂ ਤਰੂਗੀ। ਹੁਣ ਪਛਾਣਨਾ ਤੁਸੀਂ ਐ ਵੜੇਵੇਂ ਕਿਹੜਾ ਖਾਣ ਵਾਲਾ ਹੈ। ਇਹ ਤਾਂ ਮਾਲ ਖਾਣ ਵਾਲੇ ਆ, ਦਿੱਲੀ ਵਾਲੇ ਜਿਹੜੇ ਐ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿਸਾਨਾਂ ਨੂੰ, ਮੈਂ ਕਿਸਾਨ ਆਗੂਆਂ ਦੀ ਗੱਲ ਤਾਂ ਬਾਅਦ 'ਚ ਕਰੂੰਗਾ। ਕਈ ਮੇਰੇ ਵਰਗੇ ਐਵੇਂ ਅਖੌਤੀ ਆਗੂ ਬਣੇ ਫਿਰਦੇ ਆ ਜਿਨ੍ਹਾਂ ਨੂੰ ਕੋਈ ਪੁੱਛਦੇ ਨਹੀਂ। ਕਈ ਕਿਸਾਨਾਂ ਵਾਸਤੇ ਹੱਕ ਦੀ ਲੜਾਈ ਲੜਦੇ ਆ ਸਾਹਿਬ, ਲੜੀ ਉਹਨਾਂ ਨੇ ਪਹਿਲਾਂ ਵੀ ਲੜੀ, ਹੁਣ ਵੀ ਲੜਦੇ ਆ। ਤੇ ਜਿਹੜੀ ਰਾਜਨੀਤਿਕ ਪਾਰਟੀਆਂ, ਮੇਰੀ ਹੱਥ ਜੋੜ ਕੇ ਬੇਨਤੀ ਹੈ ਨਾ ਸਾਰਿਆਂ ਨੂੰ, ਰਾਜਨੀਤੀ ਕਰ ਲਿਓ, ਬਹੁਤ ਸਾਰੇ ਮੌਕੇ ਆਣਗੇ, ਰਾਜਨੀਤੀ ਕਰਦੇ ਰਹੋ। ਅੱਜ ਦੇਸ਼ ਤੇ ਭੀੜ ਪਈ ਹੈ, ਅੱਜ ਸਾਡੇ ਦੇਸ਼ ਦਾ ਅਗਲਾ ਜਿਗਰਾ ਮਾਪ ਰਹੇ ਹੈ। ਇੱਥੇ ਤਾਂ ਅਸੀਂ ਕਹਿੰਦੇ ਸੀਗੇ ਵੀ ਅਸੀਂ ਆਹ ਹਿੱਕ ਡਾਹੀ ਹੈ, ਛਪੰਜਾ ਇੰਚ ਸਾਡੀ ਛਾਤੀ ਹੈ, ਹੁਣ ਲੋਕ ਮਾਪਣ ਦੀ ਕੋਸ਼ਿਸ਼ ਕਰ ਰਹੇ ਹੈ। ਜੇ ਆਪਾਂ ਸਾਰੇ ਖੜਾਂਗੇ ਤਾਂ ਛਪੰਜਾ ਇੰਚ ਵਾਲੀ ਛਾਤੀ ਜਿਹੜੀ ਸੱਠ ਇੰਚ ਦੀ ਹੋਊਗੀ। ਆਓ ਰਲ ਮਿਲ ਕੇ ਆ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਸਟੈਂਡ ਲਿਆ ਅਮਰੀਕਾ ਦੇ ਖਿਲਾਫ, ਉਹਦੇ 'ਚ ਸਾਰੇ ਮਿਲ ਜੁਲ ਕੇ ਇਕਜੁੱਟ ਹੋ ਕੇ ਉਹਦੇ ਖਾਂ ਸਾਹਮਣੇ ਖੜੀਏ, ਕਿਉਂਕਿ ਉਹਨਾਂ ਨੇ ਤਾਂ ਸੌਦੇ ਕਰਨੇ ਹੈ। ਉਹਨਾਂ ਦਾ ਜੇ ਪਾਕਿਸਤਾਨ ਵਾਲਿਆਂ ਨੇ, ਉਹ ਮੁਨੀਰ ਨੇ ਜਾ ਕੇ, ਉਹਦੀ ਵੀ ਤੁਹਾਨੂੰ ਪਤਾ ਲੱਗੂਗੀ। ਮੁਨੀਰ ਨੇ ਯੂਏਈ ਦੇ ਸ਼ੇਖ ਦੇ ਨਾਲ ਇੱਕ ਕੋਈ ਉਹ ਇਨਵੈਸਟਮੈਂਟ ਫੰਡ ਬਣਾਇਆ ਸਾਹਿਬ ਦੋ ਬਿਲੀਅਨ ਡਾਲਰ ਦਾ। ਉਹ ਸਾਰੀਆਂ ਗੱਲਾਂ ਆ ਜਾਣਗੀਆਂ, ਅਖਬਾਰਾਂ 'ਚ ਪੜ੍ਹੋਗੇ ਤੁਸੀਂ। ਦੋ ਬਿਲੀਅਨ ਡਾਲਰ, ਬਿਲੀਅਨ ਡਾਲਰ ਦਸ ਹਜ਼ਾਰ ਕਰੋੜ ਦਾ ਹੁੰਦਾ। ਦੋ ਬਿਲੀਅਨ ਡਾਲਰ ਦਾ ਫੰਡ ਬਣਾਇਆ, ਉਸ 'ਚ ਮੁਨੀਰ ਹੋਰਾਂ ਦਾ ਵੀ ਹਿੱਸਾ ਹੈ, ਜਿਹੜੇ ਰੋਜ਼-ਰੋਜ਼ ਉਹਨਾਂ ਨੂੰ ਖਾਣੇ 'ਚ ਬੁਲਾਉਂਦੇ ਹੈ। ਆਪਣੇ ਵਾਲੇ ਥਾਣੇਦਾਰ ਦੀ, ਅਮਰੀਕਾ ਵਾਲੇ ਥਾਣੇਦਾਰ ਦੇ ਟੱਬਰ ਦਾ ਵੀ ਪੈਸਾ ਉਹਦੇ ਵਿੱਚ ਹੈ। ਉਹ ਕਹਾਣੀਆਂ ਤਾਂ ਹੋਰ ਹੈਗੀਆਂ, ਪਰ ਵੱਜਣੀ ਆਪਣੇ ਤੇ ਹੈ, ਪੂਰੀ ਆਪਣੇ ਵਾਲੀ ਤੇ ਇਕੱਠ ਹੈ। ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਅੱਜ ਸਾਥੀਓ, ਪਛਾਣੋ, Sunil Jakhar ਦੇ ਕਹਿਣ ਨਾਲ ਨਹੀਂ, ਆਪਣਾ ਚੰਗਾ ਮਾੜਾ। ਆਈ ਪਟਿਆਲਾ ਸੀਗਾ, ਮਹਾਰਾਣੀ ਸਾਹਿਬ ਬੈਠੇ ਆ, ਚੀਮਾ ਸਾਹਿਬ ਥੋੜਾ ਜਿਹਾ ਅਗਾਂਹ ਪਿਛਾਂਹ ਹੋਇਓ। ਮਹਾਰਾਣੀ ਸਾਹਿਬ ਸਟੇਜ ਤੇ ਸੀਗੇ ਜਿਸ ਦਿਨ ਮੋਦੀ ਸਾਹਿਬ ਇੱਥੇ ਆਏ ਹੈ ਇਲੈਕਸ਼ਨ ਰੈਲੀ ਦੇ ਅੰਦਰ। ਇਸੇ ਸਟੇਜ ਤੋਂ ਪਟਿਆਲੇ 'ਚ ਖੜ ਕੇ ਮੈਂ ਕਿਹਾ ਸੀ, ਮੈਂ ਕਿਹਾ ਮੋਦੀ ਸਾਹਿਬ, ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਨੂੰ ਬਚਾਓ। ਅੱਜ ਮੈਂ ਕੁਝ ਹੋਰ ਕਹਿਣ ਲੱਗਿਆ, ਜਿੱਥੇ ਪੰਜਾਬ ਦੀ ਜਵਾਨੀ ਤੇ ਜਿੱਥੇ ਪੰਜਾਬ ਦੀ ਕਿਸਾਨੀ, ਉੱਥੇ ਮੇਰੀ ਤੁਹਾਨੂੰ ਬੇਨਤੀ ਹੈ ਸਾਥੀਓ, ਪੰਜਾਬ ਬਚਾਓ। ਆਓ ਰਲ ਕੇ ਪੰਜਾਬ ਬਚਾਈਏ। ਆਪਣੇ ਮਫਾਦ ਆਪਾਂ ਕੱਢਦੇ ਰਵਾਂਗੇ। ਜੇ ਇਹ ਪਤਿੰਦਰ ਜਿਸ ਤਰ੍ਹਾਂ ਪਏ ਹੈ, ਸਾਨੂੰ ਰਹਿਣਾ ਕੁਝ ਵੀ ਨਹੀਂ ਸਾਹਿਬ ਤੁਹਾਡੇ ਤੋਂ। ਤੁਸੀਂ ਆਪਾਂ ਕਿਹੜੀ ਦੁਨੀਆ 'ਚ ਬਸਦੇ ਆ ਸਾਹਿਬ? ਲੋਕਾਂ ਨੂੰ ਕਮਲਾ ਸਮਝ ਰੱਖਿਆ ਭਗਵੰਤ ਮਾਨ ਹੋਰਿਆਂ ਨੇ। ਜਦੋਂ ਇੱਥੇ ਤਾਈਂ ਆ ਗਿਆ ਪਾਣੀ, ਕਹਿੰਦੇ ਅਸੀਂ ਤਾਂ ਹੁਣ ਕਿਸਾਨਾਂ ਤੋਂ ਰਾਏ ਲੈਣ ਲੱਗੇ ਆ ਵੀ ਲੈਂਡ ਪੂਲਿੰਗ ਪਾਲਿਸੀ ਤੇ ਤੁਹਾਡੀ ਰਾਏ ਕੀ ਹੈ। ਸ਼ਿਵ ਕੁਮਾਰ ਬਟਾਲਵੀ ਕੀ ਕਹਿ ਕੇ ਗਏ ਸੀਗੇ? ਕੀ ਕਹਿ ਕੇ ਗਏ ਸੀਗੇ? ਕਹਿੰਦੇ ਕਹਿੰਦਾ ਇੱਕ ਬਾਜ ਦੇ ਹੱਥੋਂ ਕੂੰਜ ਖੋਈ, ਕਹਿੰਦਾ ਵੇਖਾਂ ਚੀਕਦਾ ਕਿਰਲਾਉਂਦਾ। ਯਾਰੋ, ਸਾਡੇ ਤੋਂ ਸਾਡੀ ਜ਼ਮੀਨ ਖੋਈ ਜਾਂਦੇ ਹੋ ਤਾਂ ਸਾਡੇ ਤੋਂ ਹੱਥ ਲਾ ਕੇ ਪੁੱਛੀ ਜਾਂਦੇ ਹੋ, ਹੈ ਕੀ ਤੁਹਾਡਾ ਹਾਲ ਕੀ ਹੈ? ਸਾਡਾ ਹਾਲ ਕੀ ਹੈ? ਮਜ਼ਾਕ ਕਰੀ ਜਾਂਦੇ ਸਾਡੇ ਨਾਲ, ਕੋਝਾ ਮਜ਼ਾਕ। ਇਹਨਾਂ ਨੂੰ ਨਕੇਲ ਪਾਣੀ ਪਊਗੀ, ਕੌਣ ਪਾਊਗਾ? ਇਹ ਸਟੇਜ ਤੇ ਬੈਠੇ ਸਾਡੇ ਤੋਂ ਨਹੀਂ ਪੈਣੀ ਸਾਹਿਬ। ਮੈਨੂੰ ਤਾਂ ਕੋਈ ਵਹਿਮ ਹੈ ਨਹੀਂ, ਮੈਨੂੰ ਤਾਂ ਕੋਈ ਵਹਿਮ ਹੈ ਨਹੀਂ, ਪਰ ਇੰਨਾ ਹੈ ਸਾਡੇ, ਮੈਂ ਖਤਮ ਕਰਨ ਲੱਗਿਆ ਗੱਲ, ਜਿਆਣੀ ਸਾਹਿਬ ਨੇ ਪਤੋਆ ਮਾਰਲੇ ਪਾਸਾ ਹੈ। ਪ੍ਰਧਾਨ ਜੀ, ਸਾਡੇ ਸਾਡੇ ਉੱਥੇ ਦੁਕਾਨ ਤੇ ਮੁਨੀਮ ਸੀਗੇ ਸਰਦਾਰ ਸੰਤ ਸਿੰਘ ਜੀ, ਸਰੀਰ ਦੇ ਬੜੇ ਹਲਕੇ ਜਿਹੇ ਸੀਗੇ, ਪਰ ਜਿਗਰਾ ਬਹੁਤ ਵੱਡਾ ਸੀਗਾ। ਉਹ ਹਮੇਸ਼ਾ ਕਹਿੰਦੇ ਸੀ, ਕਹਿੰਦੇ ਯਾਰ ਤੁਸੀਂ ਦੋ ਕੁ ਬੰਦੇ ਮੇਰੇ ਨਾਲ ਰਿਹਾ ਕਰੋ, ਜੇ ਤੁਸੀਂ ਮੇਰੇ ਨਾਲ ਹੋਣ ਤਾਂ ਮੈਂ ਕੰਧ ਵਿੱਚ ਦੀ ਨਿਕਲ ਜਾਊਂਗਾ, ਨਹੀਂ ਤਾਂ ਮੈਨੂੰ ਜੱਟਾਂ ਨੇ ਗੋਡਿਆਂ ਦੇ ਹੇਠਾਂ ਦੇ ਕੇ ਮਾਰ ਲੈਣਾ। ਤੁਸੀਂ ਨਾਲ ਖੜੋ ਸਾਹਿਬ, ਅੱਗੇ ਅਸੀਂ ਲੱਗਾਂਗੇ, ਇਕੱਲੇ ਨਹੀਂ ਮਿਲੋਗੇ ਸਾਹਿਬ ਤੁਸੀਂ।
ਆਹ ਦਿੱਲੀ ਦੇ ਲੋਕ ਸੀਗੇ, ਦਿੱਲੀ ਵਾਲਿਆਂ ਨੇ ਭਜਾਏ ਉੱਥੋਂ ਸਰਟੀਫਾਈ ਕਰਕੇ, ਸਰਟੀਫਾਈਡ ਚੋਰ, ਸਰਟੀਫਾਈਡ ਇਮਾਨਦਾਰ ਨਹੀਂ, ਸਰਟੀਫਾਈਡ ਭ੍ਰਿਸ਼ਟਾ ਭ੍ਰਸ਼ਟ ਸਰਕਾਰ। ਕੇਜਰੀਵਾਲ ਸਾਹਿਬ ਨੂੰ ਜਦੋਂ ਬੇਲ ਮਿਲੀ, ਸੁਪਰੀਮ ਕੋਰਟ ਵਾਲਿਆਂ ਨੇ ਬੇਲ ਦਿੱਤੀ, ਕਹਿੰਦੇ ਦਫ਼ਤਰ ਨਹੀਂ ਜਾਓਗੇ, ਫਾਈਲ ਨਹੀਂ ਦੇਖੋਗੇ, ਬੇਲ ਹੈ, ਮੁੱਖ ਮੰਤਰੀ ਘਰੇ ਬੈਠੇ ਰਹੋ, ਦਫ਼ਤਰ ਨਹੀਂ ਜਾਓਗੇ। ਉਹਨਾਂ ਨੇ ਕੀ ਕਿਹਾ ਸੀਗਾ? ਕਹਿੰਦੇ ਮੈਨੂੰ ਸੁਪਰੀਮ ਕੋਰਟ ਨੇ ਤਾਂ ਬੇਲ ਦੇਤੀ, ਮੈਂ ਬੜਾ ਇਮਾਨਦਾਰ ਹਾਂ, ਪਰ ਮੈਨੂੰ ਜਦੋਂ ਤਾਈਂ ਦਿੱਲੀ ਦੇ ਲੋਕ ਨਹੀਂ ਕਲੀਨ ਚਿੱਟ ਦਿੰਦੇ ਉਦੋਂ ਤਾਈਂ ਮੈਂ ਨਹੀਂ ਜਾਂਦਾ। ਫਿਰ ਦਿੱਲੀ ਵਾਲਿਆਂ ਨੇ ਕੀ ਕਿਹਾ? ਜਿਹੜੀ ਚੁੱਘ ਸਾਹਿਬ ਕਹਿ ਰਹੇ ਸੀ ਬਾਏ ਬਾਏ, ਉਹ ਸਾਰਾ ਉੱਥੋਂ ਚੱਕ ਕੇ ਸਾਰਾ ਲਾਵਾ ਲਸ਼ਕਰ ਇੱਥੇ ਆਇਆ ਬੈਠਾ। ਹੁਣ ਸਮਾਂ ਆ ਗਿਆ ਸਾਹਿਬ, ਇਹਨਾਂ ਨੂੰ ਕੱਢੋ ਤੇ ਇਹਨਾਂ ਦੇ ਨਾਲ ਨਾਲ ਜਿਹੜੀ ਇਹਨਾਂ ਦੀ ਜੇਬੀ ਵਿਰੋਧੀ ਪਾਰਟੀ ਹੈ ਨਾ ਸਾਹਿਬ, ਉਹਨਾਂ ਤੋਂ ਵੀ ਬਚੋ ਸਾਹਿਬ। ਉਹ ਜਿਹੜੇ ਕਾਂਗਰਸ ਵਾਲੇ ਲੱਛਣ ਕਰਦੇ ਐ ਸਭ, ਮੈਂ ਕਾਂਗਰਸ 'ਚ ਪੰਜਾਹ ਸਾਲ ਲਾਏ, ਮੈਂ ਜਾਣਦਾ ਇਹਨਾਂ ਸਾਰਿਆਂ ਦੀ ਇੱਕ ਇੱਕ ਦੀ ਰਗ ਜਾਣਦਾ ਮੈਂ ਸਾਹਿਬ, ਅੰਦਰ ਤਾਈਂ ਮੈਂ ਜਾਣਦਾ ਇਹਨਾਂ ਨੂੰ। ਇਹ ਕਿੰਨੇ ਕਿਸ ਕਿਸਮ ਦੇ ਹੈ, ਇਹਨਾਂ ਦੇ ਰੀੜ੍ਹ ਦੀ ਹੱਡੀ ਹੈ ਨਹੀਂ ਸਾਹਿਬ। ਇਹ ਤਾਂ ਗੋਡੀ ਪਰਨੇ ਹੋਣੇ ਜਾਣਦੇ ਆ, ਗੋਡੀ ਪਰਨੇ। ਅੱਗੇ ਬਦਕਿਸਮਤੀ ਹੈ, ਭਗਵੰਤ ਮਾਨ ਨੇ ਉਹਨਾਂ ਨੇ ਗੋਡੇ ਟੇਕ ਰੱਖੇ ਕੇਜਰੀਵਾਲ ਦੇ ਸਾਹਮਣੇ, ਇਹ ਪੰਜਾਬ ਵਾਲੀ ਕਾਂਗਰਸ ਲੀਡਰਸ਼ਿਪ ਨੇ ਇਹਨਾਂ ਦੇ ਸਾਹਮਣੇ ਗੋਡੇ ਟੇਕ ਰੱਖੇ ਹੈ। ਨਹੀਂ, ਮੈਂ ਤੁਹਾਡੇ ਤੋਂ ਇੱਕ ਆਖਰੀ ਸਵਾਲ ਪੁੱਛਦਾ, ਆ ਜਿਹੜੀ ਲੈਂਡ ਐਕੁਜੀਸ਼ਨ ਤੇ ਫੇਅਰ ਕੰਪਨਸੇਸ਼ਨ ਜਿਹੜੀ ਇਹ ਪਾਲਿਸੀ ਸੀਗੀ ਵੀ ਕਿਸਾਨਾਂ ਦੀ ਜ਼ਮੀਨ ਕਿਸੇ ਪ੍ਰੋਜੈਕਟ ਵਾਸਤੇ ਅੱਸੀ ਫੀਸਦੀ ਕਿਸਾਨਾਂ ਦੀ ਸਹਿਮਤੀ ਬਿਨਾਂ ਨਹੀਂ ਲਿੱਤੀ ਜਾ ਸਕਦੀ, ਕੌਣ ਲੈ ਕੇ ਆਇਆ ਸੀਗਾ? ਕਾਂਗਰਸ। ਤੇ ਜਦੋਂ ਇਹਨਾਂ ਨੇ ਆ ਪਾਲਿਸੀ ਪਾੜੀ, ਕਹਿੰਦੇ ਨਹੀਂ ਅਸੀਂ ਤਾਂ ਪੈਂਹਠ ਹਜ਼ਾਰ ਏਕੜ ਬਿਨਾਂ ਸਹਿਮਤੀ ਲੈਣ ਲੱਗੇ, ਤੇ ਬੋਲਣਾ ਕਿਹਨੂੰ ਚਾਹੀਦਾ ਸੀਗਾ? ਬੋਲਣਾ ਕਿਹਨੂੰ ਚਾਹੀਦਾ ਸੀਗਾ? ਕਾਂਗਰਸ ਵਾਲਿਆਂ ਨੂੰ। ਬੋਲੇ ਤਾਂ ਨਹੀਂ, ਬੋਲੇ ਤਾਂ ਨਹੀਂ। ਉਹ ਇੱਕ ਗਾਣਾ ਯਾਦ ਆ ਗਿਆ, ਮੇਰੇ ਹਾਣ ਦੇ ਜਿਹੜੇ ਬੈਠੇ ਐ ਉਹਨਾਂ ਨੂੰ ਯਾਦ ਹੋਣਾ, ਪੁਰਾਣਾ ਗਾਣਾ ਸੀਗਾ, ਹੱਸੀ ਜਾਂਦੇ ਐ। ਸਰੀਨ ਸਾਹਿਬ ਕਹਿੰਦਾ, ਨਾਨੀ ਤੇਰੀ ਮੋਰਨੀ ਕੋ ਮੋਰ ਲੈ ਗਏ ਔਰ ਬਾਕੀ ਜੋ ਬਚਾ ਥਾ ਕਾਲੇ ਚੋਰ ਲੈ ਗਏ। ਆਏ ਬੈਠੇ ਸਾਹਿਬ, ਆਏ ਬੈਠੇ ਹੈ ਕਿ ਨਾਨੀ ਜੋ ਤੇਰੀ ਮੋਰਨੀ ਕੋ ਮੋਰ ਲੈ ਗਏ, ਬਾਕੀ ਜੋ ਬਚਾ ਥਾ ਕਾਲੇ ਚੋਰ ਲੈ ਗਏ। ਸਾਹਿਬ ਆ ਗਾਣੇ ਗਾਈ ਜਾਂਦੇ ਐ, ਚੀਫ ਮਿਨਿਸਟਰ ਦੀ ਅਚਕਨਾ ਤਿਆਰ ਕਰੀ ਜਾਂਦੇ। ਇਹਨਾਂ ਨੇ ਤੁਹਾਡੀ ਬਾਂਹ ਨਹੀਂ ਫੜਨੀ, ਇਹ ਬਾਂਹ ਫੜਨ ਵਾਲੇ ਆ ਅਸੀਂ, ਬਾਂਹ ਜਿਨ੍ਹਾਂ ਕੀ ਥਾਮੀਏ, ਅਸੀਂ ਉਸ ਕਿਸਮ ਦੇ ਲੋਕ ਐ। ਇਹ ਗੋਡੇ, ਇਹ ਗਿੱਟੇ ਪਕੜਨ ਵਾਲਾ, ਪੈਰ ਪਕੜਨ ਵਾਲੇ ਲੀਡਰ ਹੈਗੇ ਕਾਂਗਰਸੀ। ਇਹ ਬਾਂਹ ਨਹੀਂ ਫੜਦੇ, ਨਾ ਕਿਸਾਨ ਦੀ ਫੜੀ ਜਾਣੀ, ਨਾ ਪੰਜਾਬ ਦੀ ਫੜੀ ਜਾਣੀ। ਇਸ ਕਰਕੇ ਮੈਂ ਅੱਜ ਤੁਹਾਨੂੰ ਆਹ ਕਹਿਣਾ ਹੈ ਸਾਥੀਓ, ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਓਏ, ਆਪਾਂ ਤਕੜੇ ਹੋਈਏ। ਆ ਪੰਜਾਬ ਸਾਡਾ ਹੈ, ਜਿਹੜੇ ਬਦਲਦੇ ਪੰਜਾਬ ਨੂੰ ਅਸ਼ਵਨੀ ਜੀ ਨੇ ਦੇਖਿਆ। ਅਸ਼ਵਨੀ ਜੀ, ਪੰਜਾਬ ਅੱਜ ਬਦਲਾ ਬਦਲਾ ਮਹਿਸੂਸ ਨਹੀਂ ਕਰ ਰਿਹਾ, ਪੰਜਾਬ ਠੱਗਿਆ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ। ਪੰਜਾਬ ਭਾਲਦਾ ਹੈ ਵੀ ਆ ਕੇ ਕੋਈ ਪੰਜਾਬ ਨੂੰ ਆ ਕੇ ਸਾਂਭੋ। ਕੌਣ ਸਾਂਭੂਗਾ? ਜੋ ਦਿੱਲੀ ਵਾਲੇ ਨੇ ਫੈਸਲਾ ਕੀਤਾ ਵੀ ਇੰਨੇ ਕੁ ਕਰਜ਼ੇ 'ਚ ਡੋਬਤਾ ਪੰਜਾਬ ਨੂੰ ਵੀ ਅੱਜ ਤਾਈਂ ਜਦੋਂ ਤਾਈਂ ਪੰਜਾਬੀਆਂ ਦੀ ਬਾਂਹ ਥਾਮਾਂਗੇ ਹਸੀ ਤੇ ਪੰਜਾਬ ਦੀ ਬਾਂਹ ਥਾਮਣਗੀ ਸੈਂਟਰ ਵਾਲੀ ਗਵਰਨਮੈਂਟ। ਆ ਨਹੀਂ ਚਾਰ ਚਾਰ ਪੰਜ ਪੰਜ ਲੱਖ ਦਾ ਕਰੋੜ ਤਾਂ ਕਰਜ਼ਾ ਉਤਾਰਿਆ ਨਹੀਂ ਜਾਣਾ ਸਾਹਿਬ, ਨਾ ਤੁਹਾਡੇ ਤੋਂ ਉਤਾਰਿਆ ਜਾਣਾ ਤੇ ਨਾ ਜੱਗਾ ਜੀ ਤੁਹਾਡੇ ਤੋਂ ਉਤਾਰਿਆ ਜਾਣਾ, ਆ ਤਾਂ ਕੋਈ ਕੇਂਦਰ ਸਰਕਾਰ ਹੀ ਆ ਕੇ ਬਾਂਹ ਫੜੂਗੀ। ਇਸ ਕਰਕੇ ਮੇਰੀ ਬੇਨਤੀ ਹੈ, ਵਧਾਈ ਵੀ ਤੁਹਾਨੂੰ ਸਾਰਿਆਂ ਨੂੰ, ਆਪਾਂ ਇੱਕ ਫਤਿਹ ਕਰ ਲਈ। ਹਾਂਜੀ, ਆ ਆ ਆ ਜੱਗਾ ਜੀ, ਸਾਡੇ ਇੱਕ ਬਾਗੜੀ 'ਚ ਕਹਾਵਤ ਹੈ, ਸੌਰੀ ਹੁਣ ਜੇ ਜੀ ਕਿ ਜੇ ਜਾ ਮੈਂ ਉਹ ਜੀ ਦੱਸੂਗਾ ਸਾਹਿਬ। ਕਹਿੰਦੇ ਐ ਸਮਾਂ ਜਿਹਨੂੰ ਕਹਿੰਦੇ ਨੇ ਸਮਾਂ ਲੱਗਿਆ, ਕਹਿੰਦਾ ਵਧੀਆ ਐਤਕੀ ਜਿਵੇਂ ਫਸਲ ਦਾ ਕੋਈ ਕਹਿ ਦਿੰਦਾ ਹੈ, ਕਹਿੰਦਾ ਸਮੇਂ ਕੀ ਬਾਤ ਤੋਂ ਗਾਂਵ ਕੀ ਬਾੜ ਹੀ ਬਤਾ ਦੇ। ਜਦੋਂ ਚੰਗੀ ਫਸਲ ਹੋਣੀ ਹੋਵੇ ਨਾ, ਬਾੜ ਵੀ ਹਰੀ ਵਧੀਆ ਦਿਸਣ ਲੱਗ ਜਾਂਦੀ ਹੈ। ਆ ਜਿਹੜੇ ਲੋਕ ਆਏ ਬੈਠੇ ਨੇ ਸਭ, this is a well begun is half done. ਆ ਲੜਾਈ ਚੀਮਾ ਸਾਹਿਬ ਬਹੁਤ ਅੱਛੀ ਸ਼ੁਰੂਆਤ ਹੋਈ ਹੈ, ਵਧਾਈ ਹੈ। ਆ ਸ਼ਰਮਾ ਜੀ, ਤੁਹਾਡੇ ਜਿਹੜੇ ਗੇੜੇ ਸੀ ਐਵੇਂ ਬੇਕਾਰ ਨਹੀਂ ਗਏ, ਲੋਕਾਂ ਨੇ ਤੁਹਾਡਾ ਮੈਸੇਜ ਪੜਿਆ ਤੇ ਲੋਕ ਆਏ ਹੈ। ਤੇ ਇਸੇ ਕਰਕੇ ਅੱਜ ਰਖੜਾ ਸਾਹਿਬ ਵੀ ਸਾਡੇ ਨਾਲ ਜੁੜੇ। ਰਖੜਾ ਸਾਹਿਬ, ਖੱਟੜਾ ਸਾਹਿਬ ਜਿਹੜੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆ ਜਿਹੜਾ ਸਮੇਂ ਦੀ ਪੁਕਾਰ ਹੈ, ਸਾਰੇ ਰਲ ਮਿਲ ਕੇ ਆਪਾਂ ਤਕੜੇ ਹੋ ਕੇ ਪੰਜਾਬ ਵਾਸਤੇ ਖੜੀਏ ਤੇ ਬਾਕੀ ਸਾਰੇ ਮਸਲੇ ਹੱਲ ਹੁੰਦੇ ਜਾਣਗੇ, ਲੋਕ ਪਛਾਣ ਲੈਣਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਾਥੀਓ।